तो आप हमारी हेल्प करिए, हम आपकी हेल्प करेंगे। Thank you.
ਮੇਰੀ ਬੇਨਤੀ ਹੈ, ਮੈਂ ਸਰਪੰਚ ਗ੍ਰਾਮ ਪੰਚਾਇਤ ਪਤਰਾਲਵਾ ਰਾਕੇਸ਼ ਕੁਮਾਰ ਜੀ।
ਪਰ ਸਾਨੂੰ ਫਿਰ ਵੀ ਇਹਦੇ ਬਾਰੇ ਧਿਆਨ ਰੱਖਣਾ, ਖਾਸ ਕਰਕੇ ਮਾਂ ਪਿਓ ਨੂੰ। ਪੁਲਿਸ ਸਾਡੇ ਨਾਲ ਹੈ, ਪ੍ਰਸ਼ਾਸਨ ਸਾਡੇ ਨਾਲ ਹੈ, ਸਰਕਾਰ ਸਾਡੇ ਨਾਲ ਹੈ। ਤੇ ਮੈਂ ਸੀਐਮ ਸਾਹਿਬ ਦਾ, ਸ਼੍ਰੀ ਭਗਵੰਤ ਮਾਨ ਜੀ ਦਾ ਬਹੁਤ ਧੰਨਵਾਦੀ ਹਾਂ ਵੀ ਵਾਕਈ ਪੰਜਾਬ 'ਚੋਂ ਉਹਨਾਂ ਜਿਸਲੇ ਇਲੈਕਸ਼ਨ ਲੜਿਆ ਸੀ, ਇਹ ਵਾਅਦਾ ਕੀਤਾ ਸੀ ਕਿ ਮੈਂ ਪੰਜਾਬ 'ਚੋਂ ਚਿੱਟਾ ਖਤਮ ਕਰ ਦਿਆਂਗਾ। ਉਹ ਹੁਣ ਅੱਜ ਉਹ ਵਾਕਈ ਖਤਮ ਕਰਤਾ। ਤੁਸੀਂ ਦੇਖਦੇ ਹੋਣੇ ਟੀਵੀਆਂ 'ਚ, ਵਾਕਈ ਖਤਮ ਹੈ। ਲੇਕਿਨ ਇਹ ਨਾ ਹੋਵੇ ਤੇ ਉੱਧਰ ਦੇ ਲੋਕੀ ਦੌੜ ਕੇ ਇੱਧਰ ਆ ਜਾਣ ਕਿ ਚਲੋ ਪਹਾੜੀ ਸਾਈਡ ਇੱਥੇ ਕੋਈ ਨਹੀਂ ਹੈ। ਉਹ ਬਚਾਅ ਕਿੰਨ ਕਰਨਾ? ਅਸੀਂ ਰਲ ਕੇ ਕਰਨਾ। ਇਹੋ ਜਿਹਾ ਬੰਦਾ ਤਸਕਰ ਜੇ ਤੁਹਾਨੂੰ ਨਜ਼ਰ ਆਉਂਦਾ ਜਾਂ ਚਲੋ ਇੱਕ ਅੱਧੀ ਵਾਰੀ।
ਸਰ, ਬਾਕੀ ਸਰਪੰਚ ਜੋ ਵੀ ਸਾਡੇ ਲਾਗੇ ਸਾਗੇ ਪਿੰਡਾਂ ਦੇ ਆਏ ਆ, ਮੈਂ ਸਾਰਿਆਂ ਦਾ ਧੰਨਵਾਦ ਕਰਦਾ। ਦੇਖੋ, ਜੋ ਮੁਹਿੰਮ ਚਲਾਈ ਹੈ ਪੰਜਾਬ ਸਰਕਾਰ ਨੇ ਤੇ ਯੁੱਧ ਨਸ਼ਿਆਂ ਵਿਰੁੱਧ, ਬਹੁਤ ਵਧੀਆ ਮੁਹਿੰਮ ਹੈ। ਇਸ ਤੋਂ ਪਹਿਲੇ ਕਿਸੇ ਸਰਕਾਰ ਨੇ ਏਡੇ ਵੱਡੇ ਪੱਧਰ ਤੇ ਕੰਮ ਨਹੀਂ ਕੀਤਾ ਹੈ। ਦੇਖੋ ਜੀ, ਨਸ਼ਾ ਬਸ ਸਾਡੀ ਜਵਾਨੀ ਨੂੰ ਖਾ ਜਾਏਗਾ ਤੇ ਅੱਗੇ ਤੋਂ ਡੁੱਬਣਾ ਸੁਭਾਵਿਕ ਹੀ ਹੈ ਵੀ ਦੇਸ਼ ਡੁੱਬਣਾ ਡੁੱਬਣਾ ਹੈ। ਤੇ ਪੰਜਾਬ ਦੇ ਹਾਲਾਤ ਤੁਹਾਨੂੰ ਪਤਾ ਸਾਰੇ, ਤੁਸੀਂ ਦੇਖਦੇ ਹੋ, ਟੀਵੀ 'ਚ ਦੇਖਦੇ ਹੋ, ਖਬਰਾਂ 'ਚ ਦੇਖਦੇ ਹੋ, ਅਖਬਾਰਾਂ 'ਚ ਦੇਖਦੇ ਹੋ, ਤੇ ਸਾਡਾ ਇਲਾਕਾ ਫਿਰ ਵੀ ਥੋੜ੍ਹਾ ਸੇਫ ਹੈ, ਲੇਕਿਨ ਫਿਰ ਵੀ।